ਲਓ ਵੀ ਆ ਦੋ ਬੱਕਰੀਆਂ ਬਾਈ ਬੱਬੂ ਨੇ ਲਈਆਂ ਛੱਤਿਆਣੇ ਵਾਲੇ ਨੇ, ਬਹੁਤ ਟੌਪ ਕਲਾਸ ਦੀਆਂ, ਵੱਡੀਆਂ ਬਹੁਤ ਆ, ਕੱਦ ਕਾਠ ਵਾਲੀਆਂ। ਤੇ ਬਾਈ ਜੀ ਆਪਣਾ ਪਿੰਡ ਕਿਹੜਾ ਜੀ?
ਵਾੜਾ ਕਿਸ਼ਨਪੁਰਾ ਜੀ।
ਵਾੜਾ ਕਿਸ਼ਨਪੁਰਾ ਵਾਲੇ ਬਾਈ ਤੋਂ ਲਈਆਂ। ਤੇ ਨਾਂ ਆਪਣਾ ਕੀ ਹੈ ਜੀ?
ਸੁਖਮੰਦਰ।
ਸੁਖਮੰਦਰ ਸਿੰਘ। ਤੇ ਬਾਈ ਬੱਬੂ ਛੱਤਿਆਣੇ ਨੇ ਇਹ ਖਰੀਦੀਆਂ।
ਬਾਈ ਲੱਖ ਰੁਪਿਆ ਮੰਗਦਾ ਰਿਹਾ ਹੈ।
ਠੀਕ ਆ।
ਲੱਖ ਤੋਂ 90, 85, ਬਹੁਤ ਕੋਈ ਮੰਗਿਆ।
ਹਾਂ,
ਮੈਂ ਕਿਹਾ ਬੱਕਰੀਆਂ ਦੇ ਦਿੱਤਾ ਆਇਆ ਸਹੀ ਆ, ਜਿਹੜੇ ਰੁਪਈਆ ਅਸੀਂ ਲਾਤੇ ਨੇ ਇਹ ਤੋਂ ਵੱਧ ਕਿੰਨ ਲਾਉਣੇ।
ਸਹੀ ਗੱਲ ਆ।
ਹਾਂ, ਇਹ ਹੁਣ ਹੋ ਗਿਆ ਬਾਈ ਸੌਦਾ।
ਚੱਲ ਵੀ ਕਿੰਨੇ ਚ ਕਰਤਾ?
53,000।
53,000 ਦਾ ਸੌਦਾ ਹੋ ਗਿਆ ਦੋਸਤੋ। ਤੜਕੇ ਦਾ 55 ਵੀ ਲੱਗਿਆ ਸੀ ਮੇਰੇ ਸਾਹਮਣੇ।
ਹਾਂ, ਤੜਕੇ ਫਿਰ ਮੰਨਿਆ ਨਹੀਂ।
ਤੇ ਮੰਨਿਆ ਨਹੀਂਗਾ ਬਾਈ।
ਹਾਂ,
ਸਹੀ ਗੱਲ ਆ। ਹਾਂ,
ਬਾਕੀ ਬੱਬੂ ਦਾ ਦਿਲ ਵੀ ਬਹੁਤ ਆ ਬਈ ਜਿਹੜਾ ਰੁਪਈਏ ਲਾਉਂਦਾ। ਹਾਂ,
ਲੈਣ ਫਿਰ ਵੀ ਅੱਜ ਇਹਨਾਂ ਦੇ ਬੱਚਾ ਅੰਦਰ ਹੈ ਨਹੀਂ ਭਲਾ।
ਹੈ ਨਹੀਂ।
ਹਾਂ, ਲਾਇਆ
15 ਬੱਕਰੇ ਦੇ ਪੈਸੇ ਲਾਏ ਨੇ।
ਲਾਏ ਆ।
ਬਾਈ, ਦਿਲ ਤੋਂ ਬਿਨਾ ਪੈਸਾ ਨਹੀਂ ਲੱਗਦਾ।
ਦਿਲ ਤੋਂ ਬਿਨਾਂ ਨਹੀਂ ਪੈਸਾ ਲੱਗਦਾ। ਬੱਕਰੀਆਂ ਤੁਹਾਨੂੰ ਦਿਖਾਉਣਾ ਮਾੜਾ ਹਾਈਦਾ ਵੀ ਮਾੜਾ ਮੂੰਹ ਕੱਢੀ।
ਆ ਕੱਢੀ ਮੇਰੇ।
ਦੇਖ ਲਓ ਦੋਸਤੋ ਕਿੱਡੇ ਕਿੱਡੇ ਕੱਦ ਦੀਆਂ ਬੱਕਰੀਆਂ, ਮਾੜਾ ਇੱਧਰ ਨੂੰ। ਬਹੁਤ ਉੱਚੇ ਕਾਠ ਦੀਆਂ, 40-40 ਇੰਚ ਦੇ, 39-39 ਇੰਚ, 40-40 ਇੰਚ ਕੱਦ ਹੋਊਗਾ ਬੱਕਰੀਆਂ ਦਾ ਤੇ ਰਾਜੀ ਪਲੀਆਂ ਬਹੁਤ।
ਤਾਇਆ ਐ ਨੂੰ ਭੱਜਦਾ ਲੈ ਕੇ ਸੰਗਲ ਔਰੇ ਆ ਕਿੱਧਰ ਜਾਨਾ ਸਾਰੀ ਕਣਕ।
ਠੀਕ ਆ, ਠੀਕ ਆ। ਫਿਰ ਇਹ ਥੋੜਾ ਜਿਹਾ ਚਿਰ ਤਾਂ ਕਰਦਾ ਹੀ ਹੁੰਦਾ, ਮੁੜ ਕੇ
ਇਹਨੂੰ ਪਤਾ ਮੈਂ ਸੌ ਗੱਲ ਸੁਣਾ, ਅਣਜਾਲ ਨਹੀਂ ਮੁੱਕਿਆ, ਅਣਜਾਲ ਮੁੱਕ ਜਾਂਦਾ। ਮੇਰੀ ਸੁਣ ਲੈ ਗੱਲ, ਪਸ਼ੂ ਨੇ ਜਾਣਾ ਹੀ ਵੇਖਣਾ ਆਪਦੇ ਹਿਸਾਬ ਨਾਲ ਹੀ, ਪਰ ਵੇਚਣਾ ਤੀਜੇ ਬੰਦੇ ਤੋਂ ਬਿਨਾਂ ਹੁੰਦੀਆਂ ਨਹੀਂ।
ਆਪਦੇ ਹਿਸਾਬ ਨਾਲ।
ਹਾਂ, ਹਾਂ ਹੁੰਦਾ, ਇਹਨੇ ਰਾਹ ਨਹੀਂ ਦੇਣਾ ਲੱਖ ਤੋਂ ਘੱਟ।
ਰਿਸ਼ਤਾ ਵੀ ਨਹੀਂ ਵਿਚੋਲੇ ਤੋਂ ਬਿਨਾਂ ਹੁੰਦਾ। ਆ ਤੜਕੇ ਕੀਤਾ ਹੀ ਆਪਾਂ।
ਹਾਂ, ਚਲੋ ਇਹਨਾਂ ਨੂੰ ਮਾਲਕ ਵਾਧਾ ਕਰੇ ਸੱਚੇ ਪਾਤਸ਼ਾਹ।
ਲਓ ਜੀ, ਤੜਕੇ ਸੌਦਾ ਜਿਹੜਾ ਹੁੰਦਾ ਸੀ 55 ਲੱਗਿਆ ਮੇਰੇ ਸਾਹਮਣੇ, ਦੂਆ 53 ਦਾ ਸੌਦਾ ਹੋ ਗਿਆ ਦੋਸਤੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸੌਦਾ ਕਰਨ ਦੇ ਲਈ ਬੱਬੂ, ਬਹੁਤ ਬਹੁਤ ਧੰਨਵਾਦ।
ਹਾਂ,
ਲਓ ਜੀ ਆਹ
ਕਿਹੜਾ
ਮੇਰੇ ਕੋਲ ਤੂੰ ਕਿਉਂ ਝੂਠ ਮਰਵਾਣਾ ਹੈ?
ਬੱਕਰਾ ਇਹਦਾ
ਕੌਣ ਫਿਰ
ਕੋਈ ਤੂੰ ਨਾਲ ਲੈਂਦਾ ਜਿੱਦਾਂ
ਸੌਦਾ ਚੱਲ ਰਿਹਾ, ਗੁਲਾਬੀ ਕੰਨ ਆ ਇਹਦੇ ਤੇ ਚਿੱਟੀ ਅੱਖ,
ਅਸੀਂ ਝੂਠ ਮਾਰੀ ਜਾਂਦੇ।
ਯਾਰ ਮੈਂ ਤੈਨੂੰ ਕਹੀ ਜਾਣਾ, ਮੈਂ ਤੈਨੂੰ ਕਹੀ ਜਾਣਾ 5000 ਲਾ
ਸੋਹਣਾ ਬਹੁਤ ਆ।
ਚੱਲ ਮੈਂ ਮੇਰਾ ਜਾਨਵਰ ਮੈਂ ਝੂਠ ਮਾਰਦਾ, ਤੀਜੇ ਬੰਦੇ ਤਾਂ ਨਹੀਂ ਮਾਰਦਾ।
ਕੇ। ਉਹ ਕੱਲਾ ਲਾ ਕੇ ਗਿਆ ਪੰਜ। ਯਾਰ ਹੋਰ ਬੋਲ ਯਾਰ, ਐਵੇਂ ਝੂਠ ਥੋੜਾ ਤੈਨੂੰ ਪਤਾ ਯਾਰ ਆਪਣੇ ਕੋਲ ਤਾਂ ਝੂਠ ਨਹੀਂ ਮਾਰੇ ਜਾਂਦੇ, ਝੂਠ ਨਹੀਂ ਮਾਰੇ ਜਾਂਦਾ।
ਦੱਸ ਆਪਾਂ ਝੂਠ ਮਾਰ ਕੇ ਨਹੀਂ ਵੇਚਿਆ, ਮੈਂ ਘਰੇ ਲੈ ਜਾਊਂਗਾ ਬਾਈ ਜੀ, ਝੂਠ ਮਾਰ ਕੇ ਨਹੀਂ ਚੀਜ਼ ਦੇ ਕੇ ਜਾਂਦਾ।
ਹੋਰ ਬੋਲ ਤੂੰ,
ਹਾਂ,
ਉਹ ਕੱਲਾ ਕਹਿ ਕੇ ਆਪਾਂ ਤਾਂ ਬਾਈ ਤੈਨੂੰ ਚਾਰ ਕਿਹਾ।
ਅਗਰ ਉਹ ਕਹਿ ਦੇ ਇੱਕ ਮਿੰਟ, ਉਹ ਕਹਿ ਦੇ ਮੈਂ ਪੰਜ ਨਹੀਂ ਲਾਏ, ਜਾ ਫਰੀ ਬੱਕਰਾ ਤੈਨੂੰ।
ਕੱਲਾ ਕਹਿ ਕੇ ਗਿਆ ਮੇਰੇ।
ਹੋਰ ਬੋਲ,
ਪੰਜ ਲਾ ਕੇ ਗਿਆ, ਪੰਜ ਲਾ
ਹਾਂ, ਪੰਜ
ਉਹਰੇ ਲਿਆ ਤਾਇਆ ਸਾਈ
ਗਿਆ।
ਆਪਣੇ ਕੋ ਫਰੀ
ਲਾ ਕੇ ਗਿਆ ਬਾਈ, ਝੂਠ ਨਹੀਂ
ਸਾਈ ਕਰ
ਖੁਲਾ ਦੇਣੀ ਬੱਕਰਾ।
ਮਾਰਦੇ।
ਹੋਰ ਬੋਲ, ਫਰੀ
ਕੀ ਮੰਗਿਆ ਬਾਈ ਤੁਸੀਂ?
ਸਾਈ ਕਰ ਯਾਰ।
ਕੀ ਮੰਗਿਆ ਤੁਸੀਂ?
ਖੁਲਾ ਦਿਆਂਗਾ ਬੱਕਰਾ।
ਉਹ
ਹੋਰ
1 ਲੱਖ ਮੰਗੇ ਇੱਕ ਘੱਟ ਨਹੀਂ ਦੇਣਾ ਬਾਈ ਜੀ, ਲੱਖ ਦੇ।
ਨਹੀਂ ਕਰਦਾ ਯਾਰ, ਕੁਛ ਹੀ ਕਹੀ ਜਾਣੇ, ਮੈਂ ਤੇਰਾ ਦੇ ਨਾਲ ਖੜਾ ਜੋ।
ਠੀਕ ਆ ਜੀ।
ਹੋਰ ਬੋਲ, ਆਪਾਂ ਫਰੀ ਖੁਲਾ ਦਿਆਂਗੇ। ਅਗਰ ਉਹ ਕਹਿ ਦੇ ਇੱਕ ਵਾਰੀ ਉਹਨੂੰ ਕਹਾ ਦੇ ਵੀ ਪੰਜ ਨਹੀਂ ਲਾਇਆ ਚੌਧਰੀ।
ਉਹ ਕੁਛ ਹੀ ਕਹੀ ਜਾਵੇ, ਸਾਡੀ ਮਾਨ ਕਰਨਾ ਉਹਨੂੰ ਮੰਨਣਾ।
ਹਾਂ
ਜਾ ਲੈ ਜਾ, ਉਹ ਲੈ ਬਾਈ।
ਉਹ ਨਹੀਂ ਵੀਰੇ, ਅਗਲੇ ਦਾ ਤਾਂ
ਉਹ ਜਿਹੜਾ ਖੁਸ਼ ਹੋ ਕੇ ਦਿੰਦਾ ਦੇ ਦੇ, ਬਾਈਆਂ ਨੂੰ ਪੁੱਛਿਆ ਨਹੀਂ ਮੈਂ।
ਉਹ ਨਹੀਂ ਦਿੰਦਾ ਮਾਲ ਅਗਲੇ ਦਾ ਯਾਰ, ਤੂੰ ਤਾਂ ਹੱਡ ਤੋੜ ਦੇਣੇ ਸੀ। ਨਹੀਂ ਦਿੰਦਾ ਉਹ ਹੈ ਹੁੰਦਾ ਯਾਰ, ਅੱਛੀ ਤੂੰ ਘੱਟ ਉਹਨੇ ਨਹੀਂ ਦੇਣਾ, 1 ਰੁਪਈਆ ਹੀ ਕੋਈ ਨਹੀਂ,
ਹਾਂ ਬਾਈ ਮੰਨ ਜਾ ਯਾਰ।
ਨਾ ਨਾ ਬਾਈ ਜੀ,
1 ਰੁਪਈਆ ਨਹੀਂ ਘੱਟ ਕਰਦਾ ਉਹ। ਹੋਰ ਬੋਲ
ਫੇਟ ਕੱਟ ਮਾਰਿਆ ਕਰ ਤੂੰ ਮਾਰ।
ਜਰਗਾ, ਤੂੰ ਮੈਨੂੰ ਤੋੜ ਦੇਣਾ ਨਾਲ ਥੱਲੇ
ਮਾਰਤਾ ਸੀ ਕੰਜਰਾ।
ਮੈਨੂੰ ਬਾਈ ਉਹ ਨਹੀਂ ਵੇਖਿਆ ਨੇ ਥੱਲੇ ਬੈਠਾ।
ਵੇਖੀ ਹੁੰਦਾ ਯਾਰ।
ਹਾਂ ਬਾਈ ਮੰਨ ਜਾ।
ਥੱਲੇ ਕੀ ਫੇਰ ਚੁੱਕਦਾ ਸੀ ਇਹ
ਹਜੇ ਤਾਂ ਜ਼ੋਰ ਦੀ ਨਹੀਂ ਧੱਕਾ ਮਾਰਿਆ, ਹੌਲੀ ਮਾਰਿਆ।
ਨਾ ਬਾਈ ਜੀ, ਆਪਾਂ ਜਾਇਜ਼ ਹੀ ਮੰਗੇ।
ਹਾਂ
ਉੱਤੋਂ ਲੰਘ ਜਾਣਾ ਸੀ।
ਕੰਮ ਹੋ ਗਿਆ।
ਨਹੀਂ
ਕਿੱਧਰ ਗਿਆ ਬਾਈ ਯਾਰ?
ਕਿੱਧਰ ਗਿਆ? ਲੈਂਦਾ ਕੌਣ ਆ ਬਾਈ?
ਤਾਇਆ, ਮੇਰੀ ਸੁਣ ਲੈ ਗੱਲ, ਇਹ ਕੁਛ ਜਾ, ਮੇਰੀ ਸੁਣ ਲੈ ਗੱਲ, ਤੈਨੂੰ ਲਾ ਗਿਆ ਕੋਈ 10,000, ਕੋਈ ਕਿੰਨੇ ਲਾ ਗਿਆ, ਮੁਕਾ ਦੇ ਜਾਇਜ਼ ਤਾਇਆ।
ਹਾਂ
ਨਹੀਂ ਮਾਰ ਬਾਈ ਦੱਸੂਗਾ ਗੱਲਾਂ ਬਾਕਤ ਆਲਾ।
ਚੀਜ਼ ਆ ਕਬਾਨ ਵਾਲੀ। ਹਾਂ, ਮੈਂ ਆਉਂਦੇ ਨੇ
ਭਾਈ, ਐ ਨਾ ਇੰਨੀ
ਤੈਨੂੰ
ਮੰਗਿਆ ਸੀ ਆਪ ਬੱਕਰਾ ਇਹ।
ਨਹੀਂ ਚੰਗੀ ਹੁੰਦੀ ਕਿੰਦੇ ਵੀਰੇ 6000 ਤੋਂ ਘੱਟ 2 ਰੁਪਏ ਨਹੀਂ ਹੁੰਦਾ।
200 ਘੱਟ 5000 ਦਾ ਹੋ ਗਿਆ। ਪਾਲਾ ਯਾਰ, ਓਏ ਪਾਲਾ, ਖੁਸ਼ ਹੋ ਕੇ ਆਲਾ।
ਤੇਰਾ ਜੀ ਕਰਦਾ ਲੈ ਜਾ, ਨਹੀਂ ਤਾਂ ਯਾਰ ਕਿਤੇ ਮਾਲਕ ਦੀ ਚੀਜ਼ ਆ, ਮੇਰੇ ਕੋਲ ਹੀ ਕਰ ਰਸਤਾ ਪਾਏ
ਮੈਂ ਕੋਲੇ ਸੀਗਾ, ਗੱਲ ਸੁਣ ਲੈ ਮੇਰੀ, ਹੁਣ ਮੰਨਣੀ ਪਊਗੀ ਗੱਲ, ਇੰਨੇ ਬੰਦੇ ਸੁਣਨੀ ਲੈ।
ਹੈ ਵੀਰੇ, 6000 ਦਾ ਹੀ ਹੋਊਗਾ।
ਮੈਂ ਕਿਹਾ ਇੱਕ ਗੋਲ ਤੂੰ ਓਏ ਮੁੱਠੀ ਦਾ ਪੂਰੇ 5000 ਦਾ ਹੋ ਗਿਆ ਯਾਰ, ਪੂਰੇ 5000 ਦਾ ਕਰਤਾ।
ਐ ਲਿਖਾਈ ਆਪੋ ਆਪ ਦੀ ਹੋਵੇਗੀ। ਨਾ ਨਾ, ਮੈਂ ਕਹਿੰਦਾ 6 ਦੇ 5 ਵਾਲਾ ਉਹ ਯਾਰ ਮਾਰਦਾ ਉਹਨੂੰ ਯਾਰ, ਗੱਲਾਂ ਕਿਉਂ ਕਰਦੇ ਯਾਰ? ਨਹੀਂ ਹੁੰਦਾ ਨਹੀਂ ਬਾਈ, ਹੁੰਦਾ ਵੇ ਤਾਂ ਆਪਾਂ ਤੈਨੂੰ ਖਵਾਉਂਦੇ ਨਹੀਂ ਇੰਨੀ ਗੱਲ। 6000 ਤੋਂ ਘੱਟ 6 ਰੁਪਏ ਨਹੀਂ ਹੁੰਦਾ।
ਬਾਪੂ, ਚੀਜ਼ ਬਣਨ ਵਾਲੀ ਆ, ਕਿਉਂ
ਹਾਂ, ਉਹਦੀ
ਰਾਤ ਵੇਖ ਲਾ।
ਜ਼ਿਮੀਂਦਾਰ ਬੰਦਾ ਯਾਰ, ਐ ਹੋਰ ਕਰਦੇ।
ਸੰਭਾਲ ਕਰ ਲਈ, ਸਾਲ ਬਾਅਦ 50,000 ਦਾ ਹੋਊਗਾ ਹੋਰ ਮੁੱਲ ਯਾਰ। ਚੀਜ਼ ਤਾਂ ਵੇਖ, ਚੀਜ਼ ਵੇਖ ਦੇ।
ਹਾਂ,
ਬੱਕਰਾ ਤੈਨੂੰ ਲੈ ਦਿੰਨੇ ਆ, ਜੇ ਕੋਈ ਰਿਸ਼ਤੇਦਾਰ ਘਰੇ ਆ ਜੇ ਤਾਂ ਤੇਰੇ ਵਰਗਾ 5000 ਲਾਉਣ ਨੂੰ ਜਾਂਦਾ ਤੇ ਲਾਵੇ ਫਿਰ ਭੁੱਲ ਜਾਏਗਾ ਲੱਗਿਆ।
ਆਲਾ ਯਾਰ,
ਨਹੀਂ ਹੋਣਾ ਨੀਚੇ।
ਕਰ ਹੱਥ ਬਾਈ ਯਾਰ, ਉਹ
ਹੱਥ ਕਰੀ।
ਨਹੀਂ ਹੱਥ ਕਰਿਆ ਕਿ
ਸਾਡੇ ਆਖੇ ਕਰ।
ਵੇਖੀ ਜਾਊ, ਜਿਆਦਾ ਬਾਈ ਸਾਡੀ ਰੱਖ ਲੂ
ਹੱਥ ਨਾਲ ਕਹੀ ਜਾਂਦਾ ਕੋਟ ਕੋਟ ਕੇ ਜਾਂਦਾ
ਨਹੀਂ ਰੱਖੇਗਾ ਬਾਈ, ਰੱਖੂਗਾ ਬਾਈ ਨੂੰ ਗੱਲਾਂ ਬਹੁਤ ਸੁਣਾਤੀਆਂ ਮੈਂ।
ਜਾਂ ਤੂੰ ਰੱਖ ਲੈ। ਗੱਲ ਸੁਣ ਲੈ ਮੇਰੀ, 1 ਰੁਪਿਆ ਨਾ ਪਵੇ ਤਾਂ ਪੂਰੇ ਕਹਦੇ ਕੱਚੇ ਕਹਣੇ, ਬੋਲ ਗੱਲ ਨੀ।
ਪੱਕੇ ਕਹੇ ਪੱਕੇ।
ਜਾਂ ਪੂਰੇ 5500 ਦਾ ਕਰਤਾ ਓਏ ਲੀਡਰਾ।
ਕੀ ਹੁੰਦਾ ਨਹੀਂ
ਹੋ ਗਿਆ, ਹੋ ਗਿਆ।
ਹੋ ਗਿਆ ਯਾਰ, ਆ ਜਾ ਯਾਰ, ਹੋ ਗਿਆ। ਆ ਫੜੋ ਤਾਇਆ, ਆ ਫੜ।
ਉਹ ਨਹੀਂ ਹੁੰਦਾ, ਨਹੀਂ ਵੀਰੇ, ਨਹੀਂ
ਓਏ ਹੋ ਗਿਆ ਯਾਰ, ਐਵੇਂ ਆਪਦੀ ਬਣਾਈ ਜਾਂਦਾ।
ਓ ਯਾਰ, ਹੁਣ ਕਿਉਂ ਕਰਦਾ
ਨਹੀਂ ਹੋ ਗਿਆ, ਨਹੀਂ ਹੋ ਗਿਆ, ਕੀ ਗੱਲ
ਨਹੀਂ ਲੱਗਦਾ, ਨਹੀਂ
ਬਾਈ ਯਾਰ?
ਆ? ਉਹ ਬਾਈ ਬੋਲਿਆ ਵਿਚਾਰਾ, ਉਹਦਾ 5 ਤੇ ਯਾਰ ਰੱਖ,
ਮਾਲਕ ਨਹੀਂ ਦਿੰਦਾ ਪਿਆ।
ਓ ਮਾਲਕ ਤੂੰ ਹੀ ਮਾਲਕ ਆ ਭਰਾਵਾ, ਸਮਝਾ ਦੇ ਇਹਨੂੰ।
ਪੈਸੇ ਦੇ ਯਾਰ ਤੂੰ ਲਿਆ। ਹੋ ਗਿਆ,
ਮੇਰੇ ਨਾਲ ਕੋ ਖੜੇ ਕਰ
ਜਾ ਬਾਈ ਤੋਂ ਲਿਖਾਈ ਕਰਾ ਦਾਂਗੇ।
ਮਾਰ ਕੇ ਫਿਰ ਹੋ ਗਈ
ਨਾ
ਓ ਬਾਈ ਤੋਂ ਲਿਖਾਈ ਕਰਾ ਦਿਆਂਗੇ, ਜਾ।
ਗੱਲ, ਖਾਈ ਕਰਾ ਦਿਆਂਗੇ ਯਾਰ, ਮੰਨੀ ਇਹਦਾ ਤੂੰ।
ਓ ਲਿਖਾਈ ਕਰਾ ਦਿਆਂਗੇ ਗੁਰੂਆ।
ਹੁੰਦਾ ਵੇ ਤਾਂ ਆਪਾਂ ਯਾਰ ਇੰਨੀ ਕਰਦੇ ਨਹੀਂ।
ਬਸ ਲਿਆ ਨਹੀਂ ਲੈਣਾ।
ਚੀਜ਼ ਉਹਨਾਂ ਨੂੰ ਚੀਜ਼ ਵਿਖੀ ਜਾਂਦੀ, ਚੰਗੀ ਚੀਜ਼ ਬਣੀ ਹੁੰਦੀ ਆ।
ਬਾਈ ਯਾਰ, ਲਿਖਾਈ ਕਰਾ ਦਿਆਂਗੇ ਯਾਰ, ਕਿਉਂ ਭੱਜਦਾ ਹੁਣ ਯਾਰ?
ਨਹੀਂ ਮੰਨਦੇ ਯਾਰ, ਮੈਂ ਨਹੀਂ ਭੱਜਦਾ, ਮੈਂ ਤੈਨੂੰ ਪਤਾ ਹੀ ਆਪਾਂ ਤਾਂ
ਹੁਣ ਤਾਂ ਤੁਸੀਂ
ਇੱਕ ਮਿੰਟ
ਇਹ ਰੱਸਾ
ਮੈਨੂੰ ਪਤਾ ਤੇ ਫਿਰ ਉਹਨੂੰ
ਖੜ ਜਾ।
ਆਪਾਂ ਤਾਂ ਇਹ ਰੱਸਾ ਕੱਢੀ ਦਾ ਆਪਣੇ ਹੁੰਦਾ, ਆਪਣਾ ਇਹ ਰੱਸਾ ਕੱਢੀ
ਆਖ ਬਾਈ ਨੂੰ ਯਾਰ, ਬਹੁਤ ਪੈਸੇ ਆ।
ਆਲਾ ਗਾ
ਦਾ।
ਜਾ ਖੜ ਜਾ, ਖੜ ਜਾ, ਕਿਉਂ
ਖਰ, ਗੱਲ ਸੁਣ ਲੈ ਮੇਰੀ, ਅੱਜ ਤੱਕ ਕਿਸੇ ਨੇ ਬੰਦੇ ਨੇ ਟਾਲੀ ਨਹੀਂ ਗੱਲ। ਮੈਂ ਮਕਾਉਣਾ ਜਾਇਜ਼ੋ ਬਾਈ ਦਾ ਭੱਜਦਾ।
ਖੜ ਜਾ ਬਾਪੂ, ਖੜ ਜਾ, ਹੁਣ ਕੁਛ ਨਹੀਂ ਭੱਜਣਾ, ਖੜਾ ਰਹਿ ਹੁਣ।
ਆਹ ਗੱਲ ਸੁਣ ਲੈ, 55, ਓਏ ਗੱਲ ਸੁਣ ਲੈ, 5500 ਖਰਾ ਪਰ ਲਿਖਾਈ ਕਰਾ ਦੇ।
ਨਾ ਨਾ
ਜਾ ਹੋ ਗਿਆ ਫਿਰ।
ਆਖਿਆ ਉਹਨੂੰ ਮੈਂ
ਓਏ ਪਾਲਾ ਹੁਣ ਕੀ ਓਏ ਯਾਰ, 200
ਉਹ ਨਹੀਂ ਕਰਦੇ।
ਆਖਿਆ ਲਿਖਾਈ ਯਾਰ।
ਦਾ ਵੀ ਨੀ ਸਾਡਾ ਮਾਣ, ਉਹਨੂੰ ਕੀ ਹੋ ਗਿਆ? 300 ਰੁਪਇਆ ਘੱਟ।
ਮੇਰੇ ਲਈ ਲੈ ਜਾ, ਜਾ ਬਾਜ਼ਾਰ ਛੱਡ ਦੂੰਗਾ, ਜਾ ਵੇਖ ਤੂੰ ਨਜ਼ਾਰੇ ਯਾਰ, ਹੱਦ ਬੋਲ। ਉਹ ਚੀਜ਼ ਨਹੀਂ ਹੈ ਕੋਈ ਗੱਲ ਯਾਰ, ਚੀਜ਼ ਦਾ ਮੁੱਲ ਹੁੰਦਾ ਯਾਰ।
ਕੀ ਗਿਆ?
ਖੜ ਜਾ ਯਾਰ,
ਓ ਜਮਾਂ ਹੀ ਯਾਰ ਕੁਛ ਨਹੀਂ ਰਹਿ ਗਿਆ
ਗੱਲ ਕਰਦਾ ਨਹੀਂ
ਇੱਕ ਮਿੰਟ, ਓਏ ਹੋਇਆ ਪਿਆ, ਖੜ ਜਾ।
ਹੁਣ।
ਇਹ ਆਪਾਂ ਯਾਰ ਹੱਥ ਕੋਟ ਕੋਟ ਗਲਾ।
ਲੈ, ਉਹਨੇ ਲਿਖਾਈ ਕਹੀ ਸੀ ਬਾਈ ਨੂੰ, ਆ ਫੜ।
ਲਿਖਾ।
ਹਾਂ,
ਓ ਖੜਦਾ ਨਹੀਂ ਹੋਣਾ।
ਓ ਯਾਰ ਖੜ ਜਾ ਤਾਇਆ ਯਾਰ,
ਚੱਲ ਧੱਕਾ ਥੋੜਾ, ਕਿਉਂ ਉਹਨੂੰ ਧੱਕਾ ਕਰ ਹੱਥ ਮੈਂ ਕਰਾਂ ਭੈਣ ਤੇ ਮਾਰਦਾ।
ਓ ਛੱਡ ਦੇ ਤੂੰ, ਹੱਥ ਖੋਲ, ਨਹੀਂ ਮਾਰਦਾ, ਹੱਥ ਖੋਲ।
ਨਾਲ ਵੀ ਕਰਨਾ ਹੱਥ ਨੇ।
5700 ਲਿਖਾਈ ਆਪਦੇ ਜਾਂ ਹੋ ਗਿਆ, ਹੋਰ ਪਰ ਕੀ ਆ ਬਾਈ ਯਾਰ?
ਲੈ ਨਹੀਂ ਹੋਣੀ, ਮੈਂ ਕਹਿੰਦਾ ਉਹ ਨਹੀਂ ਛੱਡਦਾ ਭਾਈ, 6000 ਤੋਂ ਘੱਟ ਨਹੀਂ ਛੱਡਦਾ
ਉਹਰੇ ਛੱਡ ਯਾਰ ਬਾਈ।
ਹਾਂ,
ਨਹੀਂ ਕਰਦਾ ਨਾ ਭਾਈ, ਓ
ਇੱਕ ਮਿੰਟ,
ਕਿੱਡੀ ਕੁ ਗੱਲ ਹੁਣ,
ਨਾ ਭਾਈ, ਨਾ ਭਾਈ, ਮੰਨਣੀ।
ਇੱਕ ਮਿੰਟ ਰੁਕ ਜਾ।
ਓ ਨਹੀਂ ਨਹੀਂ, ਨਾ ਭਾਈ, ਨਾ ਭਾਈ,
ਹੁਣ ਤਾੜੀ ਪੈ ਗਿਆ ਬਾਈ ਯਾਰ।
ਨਹੀਂ ਆਪਾਂ ਯਾਰ
ਖੜ ਜਾ
ਯਾਰ, ਅੱਜ ਨਹੀਂ
ਜਾਇਜ਼ ਹੈਗੀ
ਯਾਰ।
ਪਿਆ ਖੜਾ ਯਾਰ।
ਜਾਇਜ਼ ਹੀ ਮੰਗੀ ਆਪਾਂ।
ਇੱਕ ਮਿੰਟ ਤੂੰ ਭਾਵੇਂ ਚੀਜ਼ ਦੱਸ ਦੇ, ਚੀਜ਼ ਵਿੱਚ ਕੋਈ ਕਮੀ
ਇੱਕ ਮੈਨੂੰ ਕਹਿਣ ਦੇ ਯਾਰ।
ਆ ਲਾ ਯਾਰ, ਉਹ ਮੰਨੇ ਜਾਂ ਨਾ ਮੰਨੇ, ਆ ਸੁਣ, ਤੇਰੀ ਅੜੀ ਭੰਨਣੀ ਆ, ਜਾ ਭੱਜ।
ਹੋਵੇ ਤਾਂ। ਹੈਂ
ਅੱਛਾ ਹੱਥ ਕਰ ਲਾ, ਹੱਥ ਕਰ 6000 ਦਾ ਹੋ ਗਿਆ, ਜਾਂ ਲਿਖਾਈ ਤੂੰ ਕਰਾ ਦੇ।
ਏ ਲਿਖਾਈ ਕਰਾ ਦੀ।
ਜਾਂ ਤੂੰ ਕਰਾ ਲਿਖਾਈ।
ਅਸੀਂ ਨਹੀਂ ਕਰਾਣੀ ਲਿਖਾਈ ਆਪਾਂ।
ਨਾ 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 ਨਾ, ਐ ਨਹੀਂ, ਐ ਨਹੀਂ, ਹੁਣ ਤੈਨੂੰ ਨਾ ਐ ਨਾ ਕਰ ਬਾਈ ਯਾਰ, ਆਖੇ ਲੱਗ ਜਾ।
ਉਹ ਮੇਰੀ ਸੁਣ ਲੈ ਗੱਲ, ਜਾਂ 100 ਰੁਪਇਆ ਛੋੜ ਕਰ, ਜਾਂ ਤੇ ਹੁਣ ਤੈਨੂੰ ਭਜਾਉਣਾ ਮੈਂ। ਜਾ ਆ ਜਾ ਹੋ ਗਈ।
ਲੈ ਕੇ ਲਿਖਾਈ
ਮੇਰੀ ਗੱਲ ਸੁਣ ਲਾ, ਬਹੁਤ ਦੂਰ ਤਾਈਂ ਲਿਆਇਆ ਸੀ, ਮੰਨ ਜਾ ਹੁਣ,
ਹਾਂ, ਨਾ ਨਾ ਨਾ, ਜਾਂ 100 ਰੁਪਇਆ ਛੋੜ ਕਰ ਦੇ। ਗੱਲ ਇੱਕ ਹੀ ਹੈ, 100 ਰੁਪਇਆ ਛੋੜ ਦੇ।
ਆ ਨਹੀਂ,
ਮੰਨ ਜਾ ਹੁਣ ਯਾਰ।
ਨਹੀਂ, ਆਪਾਂ ਜਾਇਜ਼ ਕਿ ਲਿਖਾਈ ਨੂੰ ਪਹਿਲੇ ਕਹਿੰਦੇ 6000।
ਆਪੋ ਆਪ
ਲਿਖਾਈ ਤੂੰ ਕਰਾਉਣੀ ਆ।
ਲਿਖਾਈ ਆਪੋ ਆਪ ਦੀ ਹੋਊ। ਜਾਂਦਾ ਉਹ ਕਰਨਾ ਬਾਈ, ਉਹਨਾਂ ਕਹਿੰਦੇ ਚੀਜ਼ ਵੀ ਤੇ ਵੇਖੋ ਯਾਰ, ਬੱਚਾ ਬਣਨ ਵਾਲਾ
ਉਰੇ ਆ ਜਾ ਬਾਈ।
ਉਹ ਭਰਾਵਾ, ਅਸੀਂ ਆਪਦੀ ਜੇਬ ਚੋਂ ਨਹੀਂ ਤੈਨੂੰ ਦੇਣੇ
ਤਾਇਆ ਮੇਰੀ ਸੁਣ ਲਾ,
ਆ ਰੋਲਾ ਤਾਂ ਹੀ
ਤੇ ਤੂੰ ਚੀਜ਼ ਉਹਨੂੰ ਦੇਣੀ ਆ, ਉਹਨੇ ਪੈਸੇ ਦੇਣੇ।
ਮੈਂ ਤਾਂ ਛੇ ਦਾ, ਮੈਂ ਕਿਹਾ ਲਿਖਾਈ ਤੂੰ ਕਰਾਉਣੀ, ਅਸੀਂ ਨਹੀਂ ਦਿੰਦੇ 5 ਰੁਪਏ ਕਿ ਨਹੀਂ ਬਾਈ?
ਅਸੀਂ ਤਾਂ ਜ਼ੋਰ ਲਾਉਣੇ ਆ ਨਜਾਇਜ਼ ਹੀ।
ਬੱਚਾ ਜੀ
ਤੂੰ ਐਂ ਬੱਚਾ ਸੀ ਵੇਖ।
ਹੋਰ ਵੀ ਪਿੱਛੇ ਬਾਈ ਚੀਜ਼ ਦੀ ਵੇਖ।
ਉਹ ਚੀਜ਼ ਦੇ ਪੈਸੇ ਦਿੰਦਾ ਫਿਰ ਕੋਈ
8000
ਹਾਂ ਅੰਕਲ ਯਾਰ, ਕੋਈ 150 ਦਾ ਯਾਰ ਕੀ
ਆਓ ਦੁਆਦੀ ਕਰਦੇ
4000।
ਮਾਣ ਹੁੰਦਾ ਕਿਸੇ ਬੰਦੇ
ਹੈ
ਵੀਰੋ
100 ਰੁਪਏ ਕਿੰਨੀ ਗੱਲ ਹੈ ਇਹ?
ਹੈ ਤੇਰੇ ਨੂੰ ਪੁੱਛ,
ਬਹੁਤ ਲਾਤੇ ਪਹਿਲਾਂ ਹੀ।
ਐਵੇਂ
ਕੋਈ ਗੱਲ
ਆਓ ਦੁਆਦੀ ਕਰਦੇ ਲਿਖਾਈ
ਨਾ ਸੌਦਾ ਬਣਿਆ ਬਣਾਇਆ ਕੰਮ।
ਕੋਈ ਗੱਲ ਕੰਮ ਅੱਜ ਤਾਂ
100 ਦੀ ਗੱਲ ਹੈ, 100 ਰੁਪਏ ਦੀ।
ਇਹ ਅਗਲੇ ਨੇ ਚਲੋ ਉਹਨੂੰ ਛਾਉਣ ਪੈਸੇ
ਬਈ ਆਉਂਦੇ ਤੋਂ ਅੱਜ
ਇਹ ਯਾਰ
ਲਾਏ ਆ
ਤਾਂ ਆਉਂਦੇ ਹੋਰ
ਕੀ ਯਾਰ
ਤੇ ਉਹਨੂੰ ਦੇ ਦੇ।
ਪਿੱਛੇ ਮੰਡੀ ਦੇ ਵਿੱਚ ਅਸੀਂ ਕਰਿਆ ਆਉਂਦੇ ਹੀ
ਬਣੀ ਜਣੇ ਐਡਾ ਕਿਹੜਾ ਪੈਸਾ ਮਾਰਦਾ।
ਉਹਨੇ ਬੱਚਾ ਚੰਗਾ
ਪਰ ਇੰਨੀ ਦੇਰ ਲਾਉਂਦੇ ਨਹੀਂ ਪਟਾਕਾ ਉਹਦੇ ਪਾ
ਬਾਈ ਯਾਰ, ਅਸੀਂ ਤਾਂ ਬਹੁਤ ਜ਼ੋਰ ਲਾਇਆ ਯਾਰ, ਜਮਾਂ ਨੇੜੇ ਰਿਹਾ, ਠੋਕਿਆ ਤੇਰੇ ਪੈਰਾਂ 'ਚ
ਪਟਾਕੇ ਦਾ ਪਾਦਾ ਵੀ ਹੁੰਦਾ
ਤਾਇਆ ਮੇਰੇ ਸਾਲਾ ਜਿਹਦਾ 100 ਵੀ ਚੱਲਿਆ, ਕੱਚਾ ਨਹੀਂ ਛੱਡਣਾ ਯਾਰ।
ਪੈਰ ਮਾਰਿਆ। ਆਹ ਵੇਖ,
ਕੱਢ ਇਧਰ ਹੱਥ ਓਏ, ਕੱਢ ਹੱਥ।
ਚੱਕ ਬੱਚਾ ਓਏ।
ਕਿੰਨੀਆਂ ਚਮਾਟਾਂ ਮਾਰ ਲੀਆਂ।
ਮੈਂ
ਆਹੋ,
ਲੈ ਫੜ, ਗੱਲ ਸੁਣ ਲੈ ਮੇਰੀ, ਜਾਂ ਲਿਖਾਈ ਆਪ ਦੋ ਆਪਦੀ, ਜਾਂ ਫੜ ਕੋਲ।
ਹੁਣ ਤਾਂ ਸਹੀ ਹੈ ਫਿਰ, ਹੁਣ ਤਾਂ
ਚੱਕ
ਹਾਂ
ਸਹੀ ਆ।
ਫੇਰ ਤਾਂ ਹੋ ਹੀ ਗਿਆ।
ਹਾਂ ਭਾਈ,
ਚੱਕ ਆ ਬੱਲੇ ਓ ਬਾਈ, ਤੁਸੀਂ ਯਾਰ ਕਮਾਲ ਹੀ ਕਰਤੀ ਯਾਰ। ਆਹ ਬੱਚਾ ਵਿਖਾ ਦੇ ਚਾਚਨਾ ਓਏ, ਆਹ ਬੱਚਾ ਗੁਲਾਬੀ ਕੰਨਾਂ ਵਾਲਾ ਬਾਈ, ਕਿਸੇ ਦਿਨ ਨੂੰ ਬੱਕਰਾ ਬਣੂਗਾ ਬਹੁਤ ਟੌਪ ਦਾ,
ਬੱਕਰਾ ਬੱਕਰਾ ਬੱਕਰਾ।
ਹੁਣ ਬਣ ਜੂਗਾ,
ਹਾਂ,
ਬਹੁਤ ਹੀ ਟੌਪ ਦਾ ਬਰੀਡਰ ਬਣੂਗਾ ਕਿਸੇ ਦਿਨ ਨੂੰ ਬਾਈ ਇਹ।
ਤੇ ਮਰ ਜਾ ਬਣੂਗਾ, ਉਹ ਸਾਰਿਆਂ ਨੂੰ ਪਤਾ ਵੀ ਬਣੂਗਾ।
ਹਾਂ ਬਾਈ, ਖੁੱਲੇ ਥਾਂ 'ਚ ਕੱਢ ਕੇ ਦੀ ਫੋਟੋ।
ਇਹ ਕੰਨਾਂ ਦੀ ਮੰਗ ਬਹੁਤ ਆ।
ਆ ਕੰਨ ਨਾ ਖਿੱਚੀ,
ਹਾਂ, ਆਹ ਬੱਚਾ ਵੇਖਿਆ ਬਾਈ ਜੀ, ਲੰਮਾ ਖੜਾ ਕਰੀ,
ਛੱਡ ਦੇ, ਛੱਡ ਦੇ, ਖੁੱਲਾ ਛੱਡ ਦੇ
ਛੱਡ ਦੇ, ਖੁੱਲਾ ਛੱਡ ਦੇ।
ਕਹਿੰਦਾ ਅੱਗੇ ਜ਼ਖਮ ਬਥੇਰੇ, ਦਿਲ ਤੇ ਹੋਰ ਨਾ ਮਾਰੀ ਕਾਨੀ।
ਹਾਂ ਠੀਕ ਹੈ, ਹੋਰ ਨਾ ਮਾਰੀ। ਵਾਹ ਜੀ ਵਾਹ, ਚੱਕ ਲਾ ਬਾਈ।
ਅੱਗੇ ਹੀ ਜ਼ਖਮ ਬਹੁਤ ਆ। ਲਿਆ ਦੇ,
ਚਲੋ ਬਾਈ, ਗੂਗਲ ਪੇ ਕਰਨਗੇ ਤੇ ਲਿਖਾਈ ਕਰਾ ਲੈਣਗੇ ਨਾਲ ਦੀ ਨਾਲ ਬਾਈ।
ਲਿਆ ਹੈਗਾ, ਆ ਜਾ ਫਿਰ।
ਹੈਗਾ ਕਿ
ਚੱਲਦਾ ਬਾਈ, ਚੱਲਦਾ। ਲਓ ਵੀ 4000 ਦਾ ਬੱਕਰਾ ਹੋ ਗਿਆ, ਤੁਹਾਨੂੰ ਬੱਕਰਾ ਵਿਖਾ ਦਿੰਦੇ ਆ।
ਚੱਲ ਫਿਰ ਉਦੋਂ ਨਹੀਂ ਦੇਣਾ ਸੀਗਾ, ਹੁਣ ਦੇਤਾ।
ਗੁਰਪ੍ਰੀਤ, ਹਾਂ ਬਾਈ ਗੁਰਪ੍ਰੀਤ, ਕਿੰਨੇ ਦਾ ਵੇਚਤਾ?
4000 ਦਾ ਵੇਚ।
4000 ਦਾ ਗੁਰਪ੍ਰੀਤ ਬਰਗਾੜੀ ਨੇ ਬੱਕਰਾ ਦੇਤਾ ਅੰਕਲ ਟੇਕ ਨੂੰ, ਸੂਰੇ ਵਾਲਾ ਪਿੰਡ ਆ। ਲਾ ਬਈ ਥੱਲੇ ਨੂੰ। ਲਓ ਜੀ, ਆਹ ਬੱਕਰੇ ਦਾ ਸੌਦਾ ਹੋ ਗਿਆ 4000 ਦਾ। ਆ ਗਿਣਦੇ ਪੈਸੇ ਬਾਪੂ। ਚੱਕ ਚੱਕ,
ਇੱਧਰ ਆਉਣਾ ਤਾਂ ਇੱਧਰ।
ਠੀਕ ਆ।
ਠੀਕ ਆ, ਠੀਕ ਆ, ਠੀਕ।
ਚਲੋ ਕਰਾਓ ਲਿਖਾਈ ਆਪੋ ਆਪਣੀ,
ਚਲੋ ਕਰਾਓ।
ਕਰਾਓ ਕਰਾਓ ਲਿਖਾਈ। ਬਹੁਤ ਵਧੀਆ ਸੌਦਾ ਹੋ ਗਿਆ।
ਫਿਰ ਐ ਹੀ ਆ ਤੂੰ।
ਦੇ ਤੇ ਐਵੇਂ ਨੂੰ ਦੇ ਤੇ 100
ਬੋਲ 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 ਬੋਲ।
5000 ਦੇ ਦੇ ਤੇ ਲਿਖਾਈ ਉਹਨਾਂ ਦੀ 54 ਜੀ ਪੈ ਗਏ।
5000 ਦੇ ਦੇ ਤੇ।
5400 ਚ। ਅੱਛਾ, ਆਹ ਦੋਵੇਂ ਨਗ ਹੈ।
ਆ ਦੋ ਨੇ ਆ ਗਏ ਜੀ।
ਲਓ ਜੀ, ਦੋਵੇਂ ਬੱਚੇ 5000 ਦੇ ਦੇਤੇ। ਬਿੱਲੂ ਕਿੰਨੇ ਨਫੇ ਨਾਲ ਦੇ ਦੇ ਬਾਪੂ?
ਪੂਰੇ ਜੀ ਕੀਤੇ ਆ,
ਹੈ ਤੂੰ ਤਾਂ ਕਦੇ ਪੂਰੇ ਕੀਤੇ ਹੀ ਨਹੀਂ,
1000 ਰੁਪਏ ਦੇ ਤਾਂ ਪਹਿਲਾਂ ਦਿੱਤੇ ਹੋਣੇ ਨੇ।
ਪਹਿਲਾਂ ਪੂਰੇ ਕੀਤੇ ਨਹੀਂ ਕਦੇ।
ਉਹ ਮੈਨੂੰ ਆਇਆ ਹੁਣ ਗੱਡੀ ਲੈ ਕੇ ਜਾਊਂਗਾ ਮੈਂ।
ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਰੋੜੀ ਕਪੂਰਾ ਦਾ।
ਰੋੜੀ ਕਪੂਰਾ। ਬਾਈ ਬਹੁਤ ਵਧੀਆ ਮਿਲ ਗਏ। ਆ ਇਹਨੇ 3000 ਦੇ ਕੇ 3500 ਦਾ ਲਿਆ ਸੀ ਕੱਲਾ।
ਚੱਕ ਨਹੀਂ ਯਾਰ,
ਆਹ 3500 ਦਾ ਲਿਆ ਸੀ ਮੇਰੇ ਸਾਹਮਣੇ,
ਦੋ ਪੱਠਾਂ ਲਈਆਂ ਸਾਹਮਣੇ।
ਘਾਟਾ ਖਾਦਾ ਇਹਨੇ।
ਆ 3500 ਦਾ ਲਿਆ, 2800 ਦਾ ਲਿਆ ਸੀ।
ਆ ਜਾ ਇਹ ਜ਼ਿੰਦਗੀ 'ਚ ਇਹਨੇ ਕਦੇ ਨਹੀਂ ਨਫਾ ਲਿਆ, ਇਹਦਾ ਅੱਜ ਵੀ ਵੱਢ ਕੇ ਚੱਲਿਆ ਜੂੜ।
ਉਹ ਦੋ ਪੱਠਾਂ ਉਧਰ ਵੀ ਲਈ ਬੈਠਾ ਨਾ ਮੈਂ।
ਲਓ ਜੀ, ਆਹ ਸੌਦਾ ਹੋ ਗਿਆ। ਪੈਸੇ ਦੇ ਤੇ ਬਾਈ?
ਪੈਸੇ ਦੇ ਦੇਣੇ।
ਠੀਕ ਹੈ ਜੀ। ਲੈ ਵੀ ਗਿਣਦੇ ਵੀ ਪੈਸੇ। ਵੇਖੀ ਬਾਈ।
3, 4। ਨਹੀਂ ਨਹੀਂ, ਵੱਧ ਹੋ ਗਿਆ।
ਖੜ ਜਾ, ਖੜ ਜਾ ਇੱਕ ਮਿੰਟ।
ਪੰਜ ਇੱਕ ਨੋਟ ਕੱਢ ਦੇ ਵਿੱਚੋਂ, ਉਰੇ ਨੂੰ ਮੂੰਹ ਰੱਖ ਬਾਈ ਯਾਰ, ਇੱਥੇ ਰੱਖ ਐ।
ਯਾਰ। ਹਾਂ, ਨਹੀਂ ਬਾਈ, 4 ਹੋ ਗਏ।
2, 3, 4, 5, 6,
7 ਰੱਖ ਲਾ ਤੂੰ।
ਆਏ ਲੈ ਲੈ, 7 ਚਾਹੀਦੇ।
ਬਸ ਸਹੀ ਹੈ, ਸਹੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ ਗਿਣ ਲਾ ਆਪਦੇ ਭਰਾਵਾ।
3500 ਦੇਤਾ ਜੀ।
ਆ ਬਿੱਲੂ ਬਾਬਾ ਫੇਰ 500 ਘਾਟਾ ਖਾ ਗਿਆ ਸੀ।
ਇਹ 200 ਲਿਖਾਈ ਦਾ ਦੇ ਦੇ ਬਈ।
ਹਰ ਪਾਸੇ।
ਠੀਕ ਹੋ ਗਿਆ ਜੀ ਆਪਣਾ?
200 ਲਿਖਾਈ ਦਾ ਲਿਖਾ ਦੇ।
ਸਹੀ ਹੈ ਜੀ, ਸਹੀ ਹੈ। ਧੰਨਵਾਦ ਬਾਈ। ਆਹ ਪੱਠ ਦਾ ਸੌਦਾ ਹੋ ਗਿਆ 3700 ਦਾ। ਬਾਈ ਲਿਖਾਈ ਤੂੰ ਕਰਾਉਣੀ ਹੈ, 3500 ਨਗਦ ਦੇ ਦੇ ਇਹਨੂੰ। ਠੀਕ ਆ ਬਾਈ, ਕਿਹੜਾ ਪਿੰਡ ਆਪਣਾ?
ਆਹੀ ਆ ਪਿੰਡ
ਸੂਰੇ ਵਾਲਾ। ਇੱਕੇ ਪਿੰਡ ਦੇ ਹੀ ਆ?
ਕੇ ਜੀ।
ਵਾਹ ਬਈ ਵਾਹ, ਕੋਈ ਨਹੀਂ ਕੋਈ ਨਹੀਂ, ਗਿਣੋ ਪੈਸੇ ਬਈ।
ਕਰਤਾ ਬਾਬਾ ਬਲਾ।
ਹਾਂ, ਖੁਸ਼ ਕਰਤਾ ਖੁਸ਼। ਲਓ ਵੀ ਆਹ ਪੱਠ ਦਾ ਸੌਦਾ ਹੋਇਆ।
ਓਹੋ, ਆ ਪੱਠ ਭਰਾ ਕਿੱਧਰ
ਆਹ ਪੱਠ ਦਾ ਸੌਦਾ ਹੋਇਆ, ਆਹ ਪੱਠ ਦਾ। ਸਹੀ ਆ, ਸਹੀ ਆ। ਆਹ ਪੱਠ ਦਾ ਸੌਦਾ ਹੋਇਆ ਬਾਈ ਜੀ, ਬਹੁਤ ਵਧੀਆ ਹੋ ਗਿਆ।
ਨਹੀਂ ਨਹੀਂ, ਠੀਕ ਹੈ। ਬਾਲੇ ਬਾਲੇ ਪੈਸਿਆਂ ਦੀ ਸੀ ਆ ਮੁੰਡਾ ਫਿਰਦਾ ਕਦੋਂ ਦਾ।
ਠੀਕ ਹੈ।
ਕੋਈ ਨਹੀਂ, ਕੋਈ ਨਹੀਂ, ਲਿਆ।
ਮੈਂ ਲੈ ਲੈਣੀ ਸੀ ਪੱਠ।
ਫਿਰ ਕੀ ਰੋਕ ਲੱਗੀ ਸੀ।
ਤਾਂ ਇੱਥੋਂ ਨਹੀਂ ਲਈ ਦੀ।